ਸਾਡੇ ਵੀ ਬੱਦਲ ਵਰ੍ਹਿਆ, ਖੇਤਾਂ ਦੇ ਵਿੱਚ ਪਾਣੀ ਖੜ੍ਹਿਆ। ਸਾਡੇ ਵੀ ਬੱਦਲ ਵਰ੍ਹਿਆ, ਖੇਤਾਂ ਦੇ ਵਿੱਚ ਪਾਣੀ ਖੜ੍ਹਿਆ, ਭਰ ਗਿਆ ਕਿਆਰੇ ਖਾਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ। ਕਿੱਧਰੋਂ ਚੜ੍ਹ ਕੇ ਬੱਦਲ ਆਇਆ, ਚਾਰ ਚੁਫੇਰੇ ਮਿੱਤਰੋ ਛਾਇਆ, ਬੱਦਲ ਸੀਗੇ ਕਾਲੇ ਕਾਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ। ਸਾਡੇ ਵੀ ਸੱਜਣੋ ਰੱਬ ਚਲਾ ਗਿਆ ਪਰਨਾਲੇ। ਨਾਲੇ ਸੀ ਛੱਡੀ ਹਨੇਰੀ, ਦਰਖਤਾਂ ਦੇ ਪੱਤੇ ਕਰਤੇ ਢੇਰੀ, ਮੀਂਹ ਆਊਗਾ ਦੱਸਦੇ ਸੀ ਮੌਸਮ ਵਾਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ। ਸਾਡੇ ਵੀ ਮਿੱਤਰੋ ਅੱਜ ਚਲਾ ਗਿਆ ਪਰਨਾਲੇ। ਸਾਡੇ ਬੱਦਲ ਅੱਜ ਹੈ ਆਇਆ, ਪਹਿਲਾਂ ਇਹਨੇ ਆਸੇ-ਪਾਸੇ ਪਾਇਆ। ਸਾਡੇ ਬੱਦਲ ਅੱਜ ਹੈ ਆਇਆ, ਪਹਿਲਾਂ ਇਹਨੇ ਆਸੇ-ਪਾਸੇ ਪਾਇਆ, ਚੰਡੀਗੜ੍ਹ, ਦਿੱਲੀ, ਪਟਿਆਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ। ਪਹਿਲਾਂ ਸਾਡੇ ਕਿਣ ਮਿਣ ਜਿਹੀ ਸੀ ਲਿਆਉਂਦਾ, ਪੂਰਾ ਨਹੀਂ ਸੀ ਬੱਦਲ ਪਾਉਂਦਾ। ਪਹਿਲਾਂ ਸਾਡੇ ਕਿਣ ਮਿਣ ਜਿਹੀ ਸੀ ਲਿਆਉਂਦਾ, ਪੂਰਾ ਨਹੀਂ ਸੀ ਬੱਦਲ ਪਾਉਂਦਾ, ਵੱਟ ਜਾਂਦਾ ਸੀ ਟਾਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ। ਸਾਡੇ ਵੀ ਸੱਜਣੋ ਅੱਜ ਚਲਾ ਗਿਆ ਪਰਨਾਲੇ।